ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣਾ YouTube channel ਤੇ। ਜੋ ਵੀਰ ਨਵੇਂ ਜੁੜ ਰਹੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੇਜ ਨੂੰ ਫੋਲੋ ਕਰ ਲਓ। ਅੱਜ ਦੀ ਵੀਡੀਓ ਬਣਾਉਣ ਲੱਗੇ ਹਾਂ ਪਿੰਡ ਰਣੀਆਂ, ਜ਼ਿਲ੍ਹਾ ਮੋਗਾ। ਪਿੰਡ ਰਣੀਏ ਦੇ ਵਿੱਚ ਤੁਹਾਡੀ ਖਾਤਰ ਲੈ ਕੇ ਆਏ ਹਾਂ ਆਪਾਂ ਬਾਈ ਫੌਜੀ ਦੇ ਘਰੇ ਟੌਪ ਕਲਾਸ ਜਰਸੀ ਵੈੜ, ਕ੍ਰੋਸ 'ਚ ਪੈਂਦੀ ਹੈ ਜਰਸੀ ਵੈੜ, ਚੰਗੀ ਪੰਜਾਬ ਵਾਲੀ ਜਰਸੀ ਵੈੜ ਆ। ਕਰਦੇ ਹਾਂ ਬਾਈ ਨਾਲ ਗੱਲਬਾਤ। ਜਿਨ੍ਹਾਂ ਵੀਰਾਂ ਨੇ ਆਪਣੇ ਤੋਂ ਵੀਡੀਓ ਬਣਾਉਣੀ ਆ ਸੇਲ ਪਰਚੇਜ ਵਾਲੀ, ਉਹ ਵੀ ਆਪਣੇ ਨਾਲ ਕੰਟੈਕਟ ਕਰ ਸਕਦਾ। ਰਿਪੀਟਰ ਪਸ਼ੂ ਦੀ ਮੈਡੀਸਨ ਲੈਣੀ ਆ, ਉਹ ਵੀ ਆਪਣੇ ਨਾਲ ਕੰਟੈਕਟ ਕਰ ਸਕਦਾ। ਆਪਣਾ ਨੰਬਰ ਅਠਾਨਵੇਂ ਇੱਕ ਸੰਤਾਲੀ ਤਿਹੱਤਰ ਇੱਕ ਸੌ ਇਕਾਹਠ। ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਆਪਣਾ ਐਡਰੈਸ ਦੱਸ ਦਿਓ ਜੀ।
ਬਾਈ ਪਿੰਡ ਰਣੀਆਂ, ਨਾਮ ਮੇਰਾ ਫੌਜੀ ਸਿੰਘ ਹੈ ਜੀ।
ਹਾਂਜੀ, ਠੀਕ ਹੈ ਜੀ। ਮੋਬਾਈਲ ਨੰਬਰ ਕਿੰਨਾ ਜੀ?
ਮੋਬਾਈਲ ਨੰਬਰ ਅਠਾਸੀ ਸੱਤ ਬਾਈ ਇਕਾਨਵੇਂ ਜ਼ੀਰੋ ਛਿਹੱਤਰ।
ਅਠਾਸੀ ਸੱਤ ਸੌ ਬਾਈ ਇਕਾਨਵੇਂ ਜ਼ੀਰੋ ਛਿਹੱਤਰ। ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਦੱਸਣਾ ਕਿ ਬਾਈ ਨਾ ਵੀਡੀਓ ਦੇ ਵਿੱਚ ਜ਼ਿਆਦਾ ਆਏ ਨਹੀਂ, ਵੀ ਜ਼ਿਆਦਾ ਡਿਟੇਲ ਦੇ ਵਿੱਚ ਜਾਣਕਾਰੀ ਤੁਹਾਨੂੰ ਆਪਾਂ ਆਪ ਹੀ ਦੇਵਾਂਗੇ। ਜਿੰਨਾ ਕਿ ਬਾਈ ਜੀ ਦੱਸਣਗੇ ਉਹਨਾਂ ਕੁ ਤੁਹਾਡੇ ਸਾਹਮਣੇ। ਬਾਈ ਜੀ, ਕਿੰਨਾ ਟਾਈਮ ਹੋਇਆ ਇਹਨੂੰ ਸੂਈ ਨੂੰ?
ਸੂਈ ਨੂੰ ਹਲੇ ਵੀਹ ਪੱਚੀ ਮਿੰਟ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਵੀਹ ਪੱਚੀ ਮਿੰਟ ਹੋਏ ਜੀ।
ਵੀਹ ਪੱਚੀ ਮਿੰਟ ਹੋਏ। ਮਗਰ ਕੀ ਹੈ ਜੀ?
ਬੱਚਾ ਜੀ।
ਕਿੰਨਵੇਂ ਸੂਏ ਸੂਈ ਹੈ ਜੀ ਇਹ?
ਦੂਜੇ ਸੂਏ ਜੀ।
ਪਹਿਲੇ ਸੂਏ ਦੁੱਧ ਕਿੰਨਾ ਕੁ ਦਿੱਤਾ ਜੀ ਇਹਨੇ?
ਤੇਰਾਂ ਚੌਦਾਂ ਕਿਲੋ ਦੁੱਧ ਦਿੱਤਾ ਜੀ।
ਤੇਰਾਂ ਚੌਦਾਂ ਕਿਲੋ ਦਾ ਦਿੱਤਾ। ਹੁਣ ਦੂਜੇ ਸੂਏ ਸੂਈ ਆ, ਅੱਧਾ ਘੰਟਾ ਹੋ ਗਿਆ ਸੂਈ ਨੂੰ ਜੀ।
ਹਾਂਜੀ।
ਦੂਜੇ ਸੂਏ ਸੂਈ ਆ, ਪੰਜਾਬ ਵਾਲੀ ਜਰਸੀ ਵੈੜ ਕ੍ਰੋਸ 'ਚ ਪੈਂਦੀ ਆ। ਚਾਰ ਹੀ ਥਣ ਆ, ਕੋਈ ਫੋਟ ਨਹੀਂ, ਛਾਕ ਨਹੀਂ, ਥਣ ਚੰਗਾ ਮੁੱਠੀ ਵਾਲਾ ਲੱਗਿਆ ਵਾ, ਘਰੇ ਚਵਾਈ ਵਾਸਤੇ ਚੰਗੀ ਵੈੜ ਆ। ਇੱਧਰ ਨੂੰ ਤੋਰ ਕੇ ਦਿਖਾ। ਅੱਧਾ ਘੰਟਾ ਹੋ ਗਿਆ ਸੂਈ ਨੂੰ, ਮਗਰ ਇਹਦੇ ਬੱਚਾ ਜੀ, ਐਰ ਸ਼ਹਿਰ ਦਾ ਟੀਕਾ ਲੱਗਿਆ ਸੀਗਾ ਇਹਦੇ ਮਗਰ। ਤੋਰ ਕੇ ਦਿਖਾ ਦਿਓ ਇੱਧਰ ਨੂੰ। ਜ਼ਿਆਦਾ ਜਾਣਕਾਰੀ ਤੁਹਾਨੂੰ ਆਪਾਂ ਆਪ ਹੀ ਦੇਵਾਂਗੇ। ਬਾਈ ਜੀ ਵੀਡੀਓ ਦੇ ਵਿੱਚ ਜ਼ਿਆਦਾ ਕਿਤੇ ਨਹੀਂ ਆਏ, ਇਹਦਾ ਕਰਕੇ ਤੁਹਾਨੂੰ ਡਿਟੇਲ ਆਪਾਂ ਹੀ ਦੇਵਾਂਗੇ। ਘਰੇ ਰੱਖਣ ਵਾਲੀ ਵੈੜ ਆ। ਪਹਿਲੇ ਸੂਏ ਤੇਰਾਂ ਚੌਦਾਂ ਲੀਟਰ ਦੁੱਧ ਦਿੱਤਾ, ਦੂਜੇ ਸੂਏ ਦੁੱਧ ਪੰਦਰਾਂ ਸੋਲਾਂ ਕਿਲੋ ਆਰਾਮ ਨਾਲ ਪਿਆ ਦਊਗੀ। ਲੇਵੇ ਤੋਂ ਬਾਕੀ ਤੁਸੀਂ ਅੰਦਾਜ਼ਾ ਲਾ ਸਕਦੇ ਆ ਆਪ। ਥੋੜ੍ਹੀ ਜਿਹੀ ਮੰਨ ਲਾ ਵੈੜ ਦੀ ਚੰਗੀ ਸੇਵਾ ਹੋ ਗਈ, ਚੰਗੇ ਸੇਵਾ ਵਾਲੇ ਘਰੇ ਜਾ ਵੜੀ ਤਾਂ ਦੁੱਧ ਚੰਗਾ ਪਿਆ ਦਊਗੀ। ਬਾਈ ਨੋਰਮਲ ਪਰਿਵਾਰ ਦੇ ਵਿੱਚੋਂ ਰੱਖਦੇ ਆ, ਕਿਉਂਕਿ ਖੇਤੀਬਾੜੀ ਦੇ ਝੋਨਾ ਝਾਨਾ ਲਾਉਣ ਜਾਂਦੇ ਆ ਬਾਈ। ਇਹਨਾਂ ਤੋਂ ਇਹ ਦਿਨਾਂ ਦੇ ਵਿੱਚ ਝੋਨੇ ਦਾ ਕਰਕੇ ਸੀਜ਼ਨ 'ਚ ਕੇਅਰ ਘੱਟ ਹੋਈ ਥੋੜ੍ਹੀ ਜਿਹੀ। ਕੇਅਰ ਘੱਟ ਹੋਣ ਦੇ ਕਰਕੇ ਉੱਨੀ ਵੀਹ ਦਾ ਫਰਕ ਤੁਹਾਨੂੰ ਲੇਵੇ ਦੇ ਵਿੱਚ ਆਪ ਹੀ ਮਹਿਸੂਸ ਹੋ ਜਾਣਾ। ਬਾਕੀ ਵੈੜ ਚੋਣ ਨੂੰ ਸੀਲ ਆ ਬਾਈ,
ਹਾਂਜੀ, ਪੂਰੀ ਸੀਲ ਹੈ ਜੀ।
ਕੋਈ ਬੁੜੀ ਚੋਲੇ ਬੰਦਾ ਚੋਲੇ, ਕੋਈ ਦਿੱਕਤ ਨਹੀਂ ਚੋਣ ਨੂੰ।
ਕੋਈ ਮਰਜ਼ੀ ਚੋਲੇ, ਕੋਈ ਦਿੱਕਤ ਨਹੀਂ।
ਜੇ ਬਾਈ ਕੋਈ ਵੀ ਆਪਣੇ ਤੁਹਾਡੇ ਨਾਲ ਵੀਰ ਦਾ ਕਿਸੇ ਦੀ ਗੱਲਬਾਤ ਸੌਦਾ ਹੁੰਦਾ ਤੇ ਆਪਣੇ ਘਰੇ ਆ ਕੇ ਦੋ ਟਾਈਮ ਚਵਾਈ ਕਰ ਸਕਦੇ ਆ।
ਹਾਂਜੀ, ਕਰ ਸਕਦੇ ਜੀ।
ਬਾਈ ਜੀ ਘਰੇ ਤੁਸੀਂ ਦੋ ਟਾਈਮ ਚਵਾਈ ਆ ਕੇ ਕਰ ਸਕਦੇ ਆ, ਦੋ ਤਿੰਨ ਟਾਈਮ ਆ ਕੇ ਤਸੱਲੀ ਪਰਖ ਤੁਸੀਂ ਆਪਦੀ ਆਪ ਕਰ ਸਕਦੇ ਆ। ਬਾਕੀ ਤੁਹਾਨੂੰ ਸਾਰੇ ਐਂਗਲਾਂ ਤੋਂ ਵੈੜ ਦਿਖਾ ਦਿੱਤੀ ਆਪਾਂ।
ਕੋਈ ਬਾਈ ਭੂਰ ਛਾਰ ਲਾ ਦੇਣੀ ਥਣ ਦੇ ਵਿੱਚ?
ਨਹੀਂ ਜੀ ਨਹੀਂ।
ਥਣਾਂ ਦੀ ਬਿਲਕੁਲ ਗਰੰਟੀ ਹੈ।
ਗਰੰਟੀ।
ਥਣਾਂ ਦੀ ਬਾਈ ਜੀ ਕਹਿੰਦੇ ਚਾਰੇ ਥਣਾਂ ਦੀ ਗਰੰਟੀ ਹੈ ਬਿਲਕੁਲ। ਸੀਲ ਠੰਡੀ ਆ, ਘਰੇ ਰੱਖਣ ਵਾਲੀ ਵਹਿੜ ਆ। ਜਿਸ ਕਿਸੇ ਵੀਰ ਨੇ ਵੀ ਮਤਲਬ ਘਰੇ ਚੰਗੇ ਦੁੱਧ ਵਾਲੀ ਗਾਂ ਚਾਹੀਦੀ ਆ, ਕਿਉਂਕਿ ਇਹਦਾ ਦੁੱਧ ਵੀ ਗਾੜਾ ਹੋਊਗਾ ਜੀ, ਫੈਟ ਵੀ ਚੰਗੀ ਆਊਗੀ, ਘਰੇ ਦੁੱਧ ਪੀਣ ਨੂੰ ਇਸ ਤਰ੍ਹਾਂ ਦੀ ਵਹਿੜ ਗਰਮੀ ਦੇ ਵਿੱਚ ਤੋਹਫਾ ਹੀ ਹੁੰਦਾ। ਜਾਂ ਇਹ ਗਰਮੀ ਵੀ ਘੱਟ ਮੰਨਦੀਆਂ, ਦੁੱਧ ਵੀ ਇਹਨਾਂ ਦਾ ਮੱਝਾਂ ਵਰਗਾ ਹੁੰਦਾ। ਲੱਖ ਸਵਾ ਲੱਖ ਰੁਪਈਆ ਮੱਝ 'ਤੇ ਲਾਉਣ ਨਾਲੋਂ ਇਹ ਦਰਮਿਆਨੇ ਰੇਟ 'ਚ ਇਸ ਤਰ੍ਹਾਂ ਦੀ ਵਹਿੜ ਮਿਲ ਜਾਂਦੀ ਆ। ਦੁੱਧ ਵੀ ਇਹਨੇ ਮੱਝ ਦੇ ਨਾਲੋਂ ਵੱਧ ਪਿਆ ਦੇਣਾ, ਪੰਦਰਾਂ ਸੋਲਾਂ ਕਿਲੋ ਦੁੱਧ ਆਰਾਮ ਨਾਲ ਪਿਆ ਦੇਣਾ। ਫੈਟ ਵੀ ਚੰਗੀ ਹੋਊ, ਦੁੱਧ ਵੀ ਚੰਗਾ ਹੋਊਗਾ। ਅਤੇ ਬਾਕੀ ਤੁਸੀਂ ਵੀਡੀਓ ਦੇ ਵਿੱਚ ਚੰਗੀ ਤਰ੍ਹਾਂ ਗਾਂ ਦੇਖ ਕੇ ਅਤੇ ਬਾਈ ਨਾਲ ਕੰਟੈਕਟ ਕਰਕੇ। ਬਾਈ ਜੀ ਦਾ ਰੇਟ ਰੇਟ ਵੀਡੀਓ ਦੇ ਵਿੱਚ ਕਰਨਾ ਕਿ ਫੋਨ 'ਤੇ ਕਰਨਾ?
ਉਹ ਬਾਅਦ ਚ ਕਰ ਲਾਂਗੇ, ਫੋਨ 'ਤੇ ਕਰ ਲਾਂਗੇ।
ਫੋਨ 'ਤੇ ਕਰਨਾ। ਇਹਦੀ ਡਿਮਾਂਡ ਫੋਨ 'ਤੇ, ਉਹ ਰੇਟ ਜਾਇਜ਼ ਹੀ ਹੋਊਗਾ?
ਹਾਂਜੀ।
ਹਾਂਜੀ, ਰੇਟ ਜਾਇਜ਼ ਹੀ ਹੋਊ।
ਹਾਂਜੀ, ਜਾਇਜ਼ ਹੋਊ।
ਬਾਈ ਕਹਿੰਦਾ ਰੇਟ ਦਾ ਫੋਨ 'ਤੇ ਹੋਊਗਾ ਜੀ। ਜਿਸ ਕਿਸੇ ਵੀਰ ਨੂੰ ਗਾਂ ਪਸੰਦ ਆਉਂਦੀ ਆ ਤੇ ਉਹ ਬਾਈ ਨਾਲ ਕੰਟੈਕਟ ਕਰ ਲਿਓ। ਬਾਈ ਦਾ ਨੰਬਰ ਤੁਹਾਨੂੰ ਦੁਬਾਰਾ ਦੱਸ ਦਿੰਦੇ ਆ, ਅਠਾਸੀ ਸੱਤ ਸੌ ਬਾਈ ਇਕਾਨਵੇਂ ਜ਼ੀਰੋ ਛਿਹੱਤਰ।
ਹਾਂਜੀ। ਹਾਂਜੀ।
ਇਸ ਨੰਬਰ 'ਤੇ ਗੱਲ ਕਰਕੇ ਤੁਸੀਂ ਵਹਿੜ ਦੀ ਪੂਰੀ ਡਿਟੇਲ ਵੀ ਲੈ ਸਕਦੇ ਆ ਅਤੇ ਬਾਕੀ ਸੌਦਾ ਤੁਸੀਂ ਬਾਈ ਨਾਲ ਮਿਲਾ ਸਕਦੇ ਆ। ਬਾਈ ਨਰਮ ਸੁਭਾਅ ਦਾ ਬੰਦਾ, ਕੋਈ ਜ਼ਿਆਦਾ ਅੜੀ ਵਾਲਾ ਬੰਦਾ ਨਹੀਂ ਗਾ। ਸੌਦਾ ਤੁਹਾਡਾ ਬਣ ਜੂਗਾ। ਵੀਡੀਓ ਦੇ ਵਿੱਚ ਦੇਖ ਕੇ ਅਤੇ ਬਾਈ ਨਾਲ ਸੰਪਰਕ ਕਰ ਲਿਓ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ ਤਾਂ ਕਿ ਸਾਡਾ ਵੀ ਹੌਸਲਾ ਵੱਧ ਸਕੇ। ਆਪਾਂ ਵੀਡੀਓ ਦਾ ਕੰਮ ਇਹ ਸੇਲ ਪਰਚੇਜ ਵਾਲਾ ਨਵਾਂ ਸ਼ੁਰੂ ਕੀਤਾ। ਪਹਿਲਾਂ ਆਪਣੇ ਪੇਜ 'ਤੇ ਰਿਪੀਟਰ ਪਸ਼ੂਆਂ ਦੀਆਂ ਵੀਡੀਓ ਤੁਹਾਨੂੰ ਦੇਖਣ ਨੂੰ ਮਿਲਦੀਆਂ ਰਹਿੰਦੀਆਂ। ਜਿਨ੍ਹਾਂ ਵੀ ਵੀਰਾਂ ਦੇ ਪਸ਼ੂ ਰਿਪੀਟਰ ਆ, ਸਾਲ, ਦੋ ਸਾਲ, ਚਾਰ ਸਾਲ ਤੋਂ ਗੱਭਣ ਨਹੀਂ ਰਹਿੰਦੇ, ਮੱਝ, ਗਾਂ, ਘੋੜੀ, ਉਹ ਆਪਣੀ ਦਵਾਈ ਇੱਕ ਮਹੀਨੇ ਦਾ ਕੋਰਸ ਆ, ਇੱਕ ਮਹੀਨੇ ਦੇ ਵਿੱਚ ਤੁਹਾਡਾ ਰਿਪੀਟਰ ਤੋਂ ਰਿਪੀਟਰ ਪਸ਼ੂ ਸੌ ਪਰਸੈਂਟ ਗੱਭਣ ਹੋਊਗਾ। ਮਿਲਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ।